ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜਿਹੜਾ ਬਲੌਗ ਬਣਾਉਣ ਲੱਗੇ ਆ, ਉਹ ਬੱਚਿਆਂ ਤੇ ਆ ਵੀ ਬੱਚਿਆਂ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕੀਤੀ ਜਾਂਦੀ ਆ। ਬੱਚਿਆਂ ਨੂੰ ਇਸ ਤਰ੍ਹਾਂ ਸਕੂਲ ਭੇਜਣਾ, ਸਵੇਰੇ ਸਵੇਰੇ ਸਕੂਲ ਭੇਜਣ ਤੋਂ ਪਹਿਲਾਂ ਉਹਨਾਂ ਨੂੰ ਉਠਾਓ, ਉਠਾਉਣ ਤੋਂ ਟਾਈਮ ਸਿਰ ਉਠਾ ਦਿਓ। ਉਠਾਉਣ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਫਰੈਸ਼ ਹੋਣ ਵਾਸਤੇ, ਬੁਰਸ਼ ਕਰਨ ਵਾਸਤੇ ਦੇ ਦਿਓ। ਉਹ ਤੋਂ ਬਾਅਦ 'ਚ ਨਹਾਉਣ ਨੂੰ ਦੇ ਦਿਓ। ਨਹਾਉਣ ਤੋਂ ਬਾਅਦ 'ਚ ਜਦੋਂ ਤਿਆਰ ਕਰ ਦਿਓ ਬੱਚਿਆਂ ਨੂੰ। ਬੱਚਿਆਂ ਨੂੰ ਸਵੇਰੇ ਜ਼ਰੂਰ ਖਾਣ ਲਈ ਜ਼ਰੂਰ ਕੁਛ ਨਾ ਕੁਛ ਦੇਣਾ ਚਾਹੀਦਾ, ਕਿਉਂਕਿ ਸਕੂਲ ਦੇ ਵਿੱਚ ਜਦ ਜਾਂਦੇ ਨੇ ਬੱਚੇ ਤਾਂ ਬੱਚਿਆਂ ਨੂੰ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਨੇ। ਗਰਮੀ ਦਾ ਦਿਨ ਹੁੰਦਾ ਗਾ, ਗਰਮੀ ਦੇ ਟਾਈਮ ਬੱਚਿਆਂ ਨੂੰ ਜ਼ਰੂਰ ਕੋਈ ਨਾ ਕੋਈ ਤਕਲੀਫ ਹੁੰਦੀ ਰਹਿੰਦੀ ਆ। ਇਸ ਲਈ ਬੱਚਿਆਂ ਨੂੰ ਖਾਣ ਲਈ ਹਲਕਾ ਫੁਲਕਾ ਜ਼ਰੂਰ ਦੇਣਾ ਚਾਹੀਦਾ, ਜਿਹੜਾ ਉਹਨਾਂ ਦੇ ਪਾਚਨ ਸ਼ਕਤੀ ਠੀਕ ਹੋਵੇ। ਅਤੇ ਫਿਰ ਉਹਨਾਂ ਨੂੰ ਜਿਹੜਾ ਲੰਚ ਦੇਣਾ ਗਾ ਆਪਾਂ ਨੇ, ਲੰਚ ਆ ਆਪਾਂ ਨੇ ਲੰਚ ਵੀ ਪਰੌਂਠੇ ਦੇ ਦਿਓ, ਕੋਈ ਸਬਜ਼ੀ ਨਾਲ ਦੇ ਦਿਓ, ਸਬਜ਼ੀ ਤਾਜ਼ੀ ਬਣਾ ਕੇ ਦਿਓ ਬੱਚਿਆਂ ਨੂੰ। ਅਤੇ ਦੂਸਰਾ ਫਿਰ ਹੋ ਜਾਂਦਾ ਵਾ ਕਿ ਜਿਹੜਾ ਬੱਚਿਆਂ ਨੂੰ ਕਿ ਆਪਾਂ ਨੇ ਸਕੂਲ ਦੇ ਵਿੱਚ ਜੇ ਤਾਂ ਬੱਚਿਆਂ ਨੂੰ ਆਪ ਛੱਡ ਕੇ ਆਉਣਾ ਤਾਂ ਆਪ ਛੱਡ ਕੇ ਆਓ। ਜੇ ਆਪਾਂ ਕਿਸੇ ਜਾਂ ਵੈਨ ਆ ਜਾਂ ਕੋਈ ਆਟੋ ਆ ਜਾਂ ਕੋਈ ਰਿਕਸ਼ਾ ਦੇ ਵਿੱਚ ਭੇਜਦੇ ਆ ਤਾਂ ਜ਼ਿੰਮੇਵਾਰ ਬੰਦੇ ਨਾਲ ਹੀ ਭੇਜਿਓ ਅਤੇ ਜਿਹੜਾ ਵਧੀਆ ਤਰੀਕੇ ਨਾਲ ਚਲਾਉਂਦਾ ਹੋਵੇ। ਕਈ ਵਾਰ ਆਪਾਂ ਨੇ ਦੇਖਿਆ ਵੀ ਐਕਸੀਡੈਂਟ ਵਗੈਰਾ ਹੋ ਜਾਂਦੇ ਨੇਗੇ, ਨਸ਼ੇੜੀ ਵਗੈਰਾ ਹੁੰਦੇ ਨੇਗੇ ਜਿਹੜੇ ਡਰਾਈਵਰ ਹੁੰਦੇ ਨੇ। ਜ਼ਿੰਮੇਵਾਰ ਬੰਦਾ ਹੋਵੇ ਜਿਹੜਾ ਵਧੀਆ ਮਤਲਬ ਡਰਾਈਵਰ ਹੋਵੇ। ਅਤੇ ਫਿਰ ਜਦੋਂ ਆਪਾਂ ਸ਼ਾਮ ਦੇ ਟਾਈਮ ਬੱਚੇ ਪੜ੍ਹ ਲਿਖ ਕੇ ਆ ਜਾਂਦੇ ਨੇਗੇ, ਛੁੱਟੀ ਹੋਣ ਦੇ ਟਾਈਮ ਫਿਰ ਆਪਾਂ ਬੱਚਿਆਂ ਨੂੰ ਆਉਂਦੇ ਜਦ ਆ ਜਾਂਦੇ ਨੇ ਬੱਚੇ, ਬੱਚਿਆਂ ਨੂੰ ਆਉਂਦੇ ਸਾਰ ਪਾਣੀ ਪੁੱਛੋ। ਪਾਣੀ ਪੁੱਛਣ ਤੋਂ ਬਾਅਦ ਦੇ ਵਿੱਚ ਜਦ ਆਪਾਂ ਪਾਣੀ ਪੀਣ ਤੋਂ ਬਾਅਦ ਵਿੱਚ ਬੱਚੇ ਨੂੰ ਥੋੜ੍ਹੀ ਜਿਹੀ ਰੈਸਟ ਦੀ ਜ਼ਰੂਰਤ ਹੁੰਦੀ ਹੈ। ਬੱਚੇ ਨੂੰ ਫਰੀ ਹੋਣ ਲਈ ਉਹਨਾਂ ਨੂੰ ਨਹਾਉਣ ਲਈ ਕਹਿ ਦਿਓ। ਬੱਚੇ ਨਹਾ ਕੇ ਆਪਣਾ ਫਰੈਸ਼ ਹੋ ਜਾਣਗੇ। ਫਰੈਸ਼ ਹੋਣ ਤੋਂ ਬਾਅਦ ਦੇ ਵਿੱਚ ਬੱਚਿਆਂ ਨੂੰ ਬੈਠਣ ਦਿਓ। ਉਦੋਂ ਬਾਅਦ ਦੇ ਵਿੱਚ ਖਾਣ ਪੀਣ ਨੂੰ ਕੁਛ ਨਾ ਕੁਛ ਦਿਓ ਬੱਚੇ ਨੂੰ। ਫਿਰ ਉਹਨਾਂ ਨੂੰ ਰੈਸਟ ਕਰਨ ਦੀ ਥੋੜ੍ਹਾ ਘੰਟਾ ਡੇਢ ਘੰਟਾ ਰੈਸਟ ਕਰਨ ਦਿਓ ਉਹਨਾਂ ਨੂੰ ਆਰਾਮ ਨਾਲ। ਜਦੋਂ ਰੈਸਟ ਹੋ ਜੂਗੀ, ਫਿਰ ਉਸ ਤੋਂ ਬਾਅਦ ਦੇ ਵਿੱਚ ਬੱਚੇ ਕੋਲ ਬੈਠੋ, ਬੱਚੇ ਨੂੰ ਆਪਣਾ ਟਾਈਮ ਦੇਵੋ ਅਤੇ ਬੱਚੇ ਨੂੰ ਪੁੱਛੋ ਸਕੂਲ ਦੇ ਵਿੱਚ ਅੱਜ ਕੀ ਹੋਇਆ, ਬੱਚਿਆਂ ਨਾਲ ਅੱਜ ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ, ਬੱਚਿਆਂ ਨਾਲ ਕੋਈ ਦੋਸਤਾਂ ਨਾਲ ਕੀ ਗੱਲਬਾਤ ਹੋਈ, ਟੀਚਰ ਨਾਲ ਹੋਮਵਰਕ ਟੀਚਰ ਨੇ ਦਿੱਤਾ ਜਿਹੜਾ ਉਹ ਪੁੱਛੋ ਬੱਚਿਆਂ ਨੂੰ, ਜਾਂ ਕੋਈ ਟੈਸਟ ਵਗੈਰਾ ਹੋਇਆ ਤਾਂ ਉਹ ਦੱਸੋ।
ਪੁੱਛੋ ਬੱਚਿਆਂ ਨੂੰ। ਜੇ ਬਾਈ ਚਾਂਸ ਟੈਸਟ ਹੋਇਆ ਤਾਂ ਉਹ ਟੈਸਟ ਜ਼ਰੂਰ ਦੇਖਣੇ ਚਾਹੀਦੇ ਨੇਗੇ। ਸਕੂਲ ਦੇ ਵਿੱਚ ਵੀ ਮੈਡਮਾਂ ਨੂੰ ਜ਼ਰੂਰ ਕਹਿ ਦੇਣਾ ਚਾਹੀਦਾ ਵੀ ਜਿਹੜੇ ਟੈਸਟ ਹੁੰਦੇ ਨੇਗੇ, ਉਹ ਟੈਸਟਾਂ ਦੇ ਉੱਪਰ ਪੇਰੈਂਟਸ ਦੇ ਸਾਈਨ ਹੋਣ, ਨਹੀਂ ਤਾਂ ਬੱਚੇ ਅੱਜ ਕੱਲ੍ਹ ਟੈਸਟ ਨਹੀਂ ਦਿਖਾਉਂਦੇ ਘਰ ਦੇ ਵਿੱਚ। ਅਤੇ ਜਿਹੜਾ ਕੰਮ ਡਾਇਰੀ 'ਤੇ ਹੋਮਵਰਕ ਘਰ ਵਾਸਤੇ ਕੀਤਾ, ਉਹ ਡਾਇਰੀ 'ਤੇ ਜ਼ਰੂਰ ਹੋਣਾ ਚਾਹੀਦਾ ਅਤੇ ਉਹਦੇ ਸਾਈਨ ਵੀ ਜ਼ਰੂਰ ਪੇਰੈਂਟਸ ਦੇ ਹੋਣੇ ਚਾਹੀਦੇ ਨੇ, ਕਿਉਂਕਿ ਉਹ ਚੈੱਕ ਕਰ ਲਵੇ, ਜਿਹੜਾ ਪਤਾ ਲੱਗਦਾ ਰਹਿੰਦਾ ਗਾ ਬੱਚੇ ਨੂੰ ਕੀ ਹੋਮਵਰਕ ਦਿੱਤਾ ਗਾ। ਅਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਬੱਚੇ ਨਾਲ ਬੈਠ ਕੇ, ਜਿਵੇਂ ਆਪਾਂ ਦੋਸਤ ਹੁੰਦੇ ਹਾਂ, ਬੱਚੇ ਨਾਲ ਵਿੱਚੇ ਹੱਸੋ, ਵਿੱਚੇ ਖੇਡੋ, ਵਿੱਚੇ ਉਹਨਾਂ ਤੋਂ ਸਾਰੀ ਸਕੂਲ ਦੀ ਹਿਸਟਰੀ ਪਤਾ ਕਰੋ ਵੀ ਹਾਂ ਕੀ ਹੋਇਆ ਅੱਜ ਪੂਰੇ ਦਿਨ ਦੇ ਵਿੱਚ ਹੀ ਕੀ ਕੰਮ ਹੋਇਆ। ਅਤੇ ਜੇ ਆਪਾਂ ਬੱਚੇ ਨਾਲ ਯਾਰੀ ਦੋਸਤੀ ਵਾਂਗੂ ਨਹੀਂ ਆਪਾਂ ਕੋਈ ਉਸ ਪੁੱਛਾਂਗੇ ਤਾਂ ਬੱਚਾ ਆਪਣੇ ਮਨ ਦੇ ਵਿੱਚ ਕਈ ਵਾਰ ਗੱਲਾਂ ਲੁਕਾਉਣੀਆਂ ਸ਼ੁਰੂ ਕਰ ਦਿੰਦਾ, ਨਹੀਂ ਦੱਸਦਾ ਹੈਗਾ। ਅਤੇ ਇਸੇ ਤਰੀਕੇ ਨਾਲ ਬੱਚੇ ਨੂੰ ਬਿਠਾ ਕੇ ਹਰ ਇੱਕ ਚੀਜ਼ ਦਾ ਪਤਾ ਕਰੋ ਵੀ ਕੀ ਕੀ ਹੋਇਆ। ਅਤੇ ਜੇ ਬੱਚੇ ਨੇ ਕੋਈ ਦੁੱਖ, ਕੋਈ ਤਕਲੀਫ, ਕੋਈ ਸਕੂਲ ਦੇ ਵਿੱਚ ਕੋਈ ਟੀਚਰ ਨੇ ਕੁਛ ਕਿਹਾ ਜਾਂ ਯਾਰ ਦੋਸਤ ਨੇ ਕੁਛ ਕਿਹਾ, ਤਾਂ ਉਹ ਪਤਾ ਲੱਗ ਜਾਂਦਾ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇਹ ਹੁੰਦਾ ਗਾ ਵੀ ਬੱਚਿਆਂ ਨੂੰ ਆਪਣਾ ਟਾਈਮ ਤਾਂ ਦੇਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਮੋਬਾਇਲ ਹੋ ਗਏ ਨੇ, ਮੋਬਾਇਲ 'ਤੇ ਬੱਚੇ ਲੱਗੇ ਰਹਿੰਦੇ ਨੇਗੇ। ਸਕੂਲੋਂ ਆ ਕੇ ਵੀ ਬੱਚੇ ਮੋਬਾਇਲ 'ਤੇ ਲੱਗ ਜਾਂਦੇ ਨੇ। ਬੱਚੇ ਮੋਬਾਇਲ 'ਤੇ ਜਦ ਲੱਗ ਜਾਂਦੇ ਨੇਗੇ ਤਾਂ ਪੇਰੈਂਟਸ ਨਾਲ ਕੋਈ ਗੱਲਬਾਤ ਨਹੀਂ ਕਰਦੇ ਹੈਗੇ। ਅਤੇ ਇਹ ਜ਼ਰੂਰੀ ਆ ਕਿ ਵੀ ਬੱਚੇ ਨੂੰ ਮੋਬਾਇਲ ਬਹੁਤ ਘੱਟ ਦੇਵੋ। ਬੱਚਿਆਂ ਨੂੰ ਪਹਿਲਾਂ ਵਾਂਗੂ ਸਿਖਾਓ ਵੀ ਕਿਸ ਤਰ੍ਹਾਂ ਪਰਿਵਾਰ ਦੇ ਵਿੱਚ ਰਹਿ ਕੇ ਕੰਮ ਕਰਨਾ ਗਾ, ਅਤੇ ਪਰਿਵਾਰ ਦਾ ਸਮਾਂ ਜ਼ਰੂਰੀ ਆ। ਜੇ ਬਾਈ ਚਾਂਸ ਅੱਜ ਬੱਚਿਆਂ ਨੂੰ ਇਹ ਨਹੀਂ ਪਤਾ ਲੱਗੂਗਾ ਬਈ ਸਾਡੇ ਪੇਰੈਂਟਸ ਸਾਡੇ ਦਾਦਾ ਦਾਦੀ ਨਾਲ ਜਾਂ ਮਤਲਬ ਬਾਕੀ ਫੈਮਿਲੀ ਨਾਲ ਕਿਵੇਂ ਰਹਿੰਦੇ ਨੇਗੇ, ਤਾਂ ਬੱਚੇ ਵੀ ਕੱਲ੍ਹ ਨੂੰ ਆਪਣੇ ਪੇਰੈਂਟਸ ਨੂੰ ਅੱਗੇ ਨਹੀਂ ਪੁੱਛਣਗੇ, ਨਾ ਹੀ ਉਹਨਾਂ ਨਾਲ ਕੋਈ ਦੁੱਖ ਸੁੱਖ ਸਾਂਝਾ ਕਰਨਗੇ। ਅੱਜ ਕੱਲ੍ਹ ਬਿਰਧ ਆਸ਼ਰਮ ਇਸੇ ਲਈ ਖੁੱਲ੍ਹ ਗਏ ਨੇ ਕਿਉਂਕਿ ਬੱਚੇ ਆਪਣੇ ਮਾਂ ਬਾਪ ਨੂੰ ਨਹੀਂ ਪੁੱਛਦੇ। ਇਹ ਸੰਸਕਾਰ ਨੇ ਜਿਹੜੇ ਇਹ ਮਾਂ ਬਾਪ ਤੋਂ ਹੀ ਮਿਲਦੇ ਨੇਗੇ, ਅਤੇ ਇਹ ਜ਼ਰੂਰੀ ਆ ਕਿ ਜੇ ਆਪਾਂ ਆਪਣੇ ਮਾਂ ਬਾਪ ਦੀ ਕਦਰ ਕਰਾਂਗੇ ਤਾਂ ਬੱਚੇ ਵੀ ਆਪਣੇ ਮਾਂ ਬਾਪ ਦੀ ਕਦਰ ਕਰਨਗੇ, ਕਿਉਂਕਿ ਦੇਖੋ ਦੇਖੀ ਸਾਰਾ ਕੁਛ ਹੁੰਦਾ ਗਾ। ਜੇ ਬਾਈ ਚਾਂਸ ਬੱਚੇ ਅੱਜ ਆਪਾਂ ਆਪਣੇ ਬਜ਼ੁਰਗਾਂ ਨੂੰ ਬੋਲਦੇ ਹਾਂ ਤਾਂ ਬੱਚੇ ਵੀ ਦੇਖਦੇ ਰਹਿੰਦੇ ਨੇਗੇ ਵੀ ਕੀ ਬੋਲਦੇ ਨੇਗੇ, ਤਾਂ ਉਸੇ ਤਰੀਕੇ ਨਾਲ ਬੱਚੇ ਵੀ ਬੋਲਦੇ ਨੇ ਆਪਣੇ ਮਾਂ ਬਾਪ ਨੂੰ। ਅਤੇ ਇਹ ਚੀਜ਼ਾਂ ਤੋਂ, ਮੋਬਾਇਲ ਵਗੈਰਾ ਤੋਂ ਪਰਹੇਜ਼ ਰੱਖੋ, ਬੱਚੇ ਨੂੰ ਬਹੁਤ ਘੱਟ ਮੋਬਾਇਲ ਦਿਓ। ਅਤੇ ਜ਼ਰੂਰੀ ਆ ਆਪਣੇ ਬੱਚਿਆਂ ਨਾਲ ਗੱਲਬਾਤ ਕਰਦੇ ਰਿਹਾ ਕਰੋ ਪਲੀਜ਼। ਮੈਂ ਇਹੀ ਕਹੂੰਗੀ, ਇਹ ਬਲੌਗ ਇਸੇ ਤਰ੍ਹਾਂ ਬਣਾਇਆ ਗਿਆ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਬਲੌਗ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਲਾਈਕ ਵੀ ਜ਼ਰੂਰ ਕਰਨਾ। Thank you.